ਬੇਸਿਕਲੀ ਉਹਦੇ ਪਿਓ ਨੇ, ਉਹ ਰਾਜੇ ਨੇ ਇੱਕ ਸਜ਼ਾ ਦਿੱਤੀ ਸੀ ਆਪਣੀ ਕੁੜੀ ਨੂੰ, ਕਿਉਂਕਿ ਉਹ ਰੱਬ ਨੂੰ ਮੰਨਦੀ ਸੀ ਤੇ ਰਾਜਾ ਰੱਬ ਨੂੰ ਨਹੀਂ ਸੀ ਮੰਨਦਾ। ਉਹ ਕਹਿੰਦਾ ਸੀਗਾ ਕਿ ਜੇ ਰੱਬ ਹੈਗਾ ਤਾਂ ਫਿਰ ਕਹਿੰਦਾ ਉਹ ਤੇਰੀ ਜ਼ਿੰਦਗੀ ਸੁਧਾਰ ਕੇ ਵਿਖਾਵੇ, ਜੇ ਤੂੰ ਕਹਿੰਦੀ ਆ ਕਿ ਰੱਬ ਹੀ ਸਾਰਾ ਕੁਝ ਕਰਦਾ ਤਾਂ ਕਹਿੰਦਾ ਫਿਰ ਉਹ ਤੇਰੀ ਜ਼ਿੰਦਗੀ ਸੁਧਾਰ ਦੂਗਾ। ਉਹ ਜਾਣ ਕੇ ਉਹਨੂੰ ਇੱਕ ਪਿੰਗਲੇ ਨਾਲ ਵਿਆਹ ਦਿੰਦਾ, ਕਿਉਂਕਿ ਉਹਨੂੰ ਪਤਾ ਹੀ ਇਹ ਕਦੇ ਠੀਕ ਨਹੀਂ ਹੋਣਾ। ਤਾਂ ਉਹ ਫਿਰ ਉਸ ਪਿੰਗਲੇ ਨੂੰ ਨਾਲ ਲੈ ਕੇ ਦਰ-ਬਦਰ ਭਟਕਦੀ ਰਹਿੰਦੀ ਆ, ਆਸਥਾ ਵਾਲੇ ਸਾਰੇ ਸਥਾਨਾਂ ਤੇ ਜਾਂਦੀ ਆ। ਉੱਥੇ ਉਹ ਪਿੰਗਲਾ ਕੀ ਦੇਖਦਾ ਕਿ ਕਾਂ ਨੇ ਜਿਹੜੇ ਉਹ ਉਸ ਛੱਪੜੀ ਦੇ ਵਿੱਚ ਡੁਬਕੀ ਲਗਾ ਰਹੇ ਨੇ ਅਤੇ ਚਿੱਟੇ ਹੋ ਹੋ ਬਾਹਰ ਜਾ ਰਹੇ ਨੇ। ਉਹ ਇਹ ਦੇਖ ਕੇ ਬੜਾ ਹੈਰਾਨ ਹੋਇਆ ਕਿ ਇਹ ਕਿਵੇਂ ਹੋ ਰਿਹਾ। ਤਾਂ ਫਿਰ ਉਹ ਕਹਿੰਦੇ ਆ ਕਿ ਉਹ ਪਿੰਗਲਾ ਉੱਥੇ ਡੁਬਕੀ ਲਗਾ ਦਿੰਦਾ ਤੇ ਉਦੋਂ ਬਾਅਦ ਦੇ ਵਿੱਚ ਉਹਦੇ ਸਾਰੇ ਪਾਪ ਧੋਤੇ ਜਾਂਦੇ, ਉਹਦਾ ਸਾਰਾ ਕੋਹੜ ਲਹਿ ਜਾਂਦਾ, ਉਹ ਬਿਲਕੁਲ ਠੀਕ ਹੋ ਜਾਂਦਾ। ਕਿਉਂ? ਕਿਉਂਕਿ ਉਸ ਛੱਪੜੀ ਵਿੱਚ ਇਸ਼ਨਾਨ ਕੀਤਾ ਸੀਗਾ ਗੁਰੂ ਰਾਮਦਾਸ ਜੀ ਨੇ। ਪਿਛਲੇ ਸਾਲ ਆਈ ਸੀਗੀ ਮਸਤਾਨੇ ਫਿਲਮ, ਤੇ ਮਸਤਾਨੇ ਫਿਲਮ ਨੂੰ ਦੇਖ ਕੇ ਲੋਕ ਇੰਨੇ ਜ਼ਿਆਦਾ ਪ੍ਰਭਾਵਿਤ ਹੋਏ ਸੀ ਕਿ ਇਸ ਤਰੀਕੇ ਦੀਆਂ ਹੋਰ ਫਿਲਮਾਂ ਦੀ ਮੰਗ ਕਰ ਰਹੇ ਸੀ ਕਿ ਸਿੱਖ ਇਤਿਹਾਸ ਉੱਪਰ ਹੋਰ ਫਿਲਮਾਂ ਬਣਨ। ਲੋਕ ਉਡੀਕ ਕਰ ਰਹੇ ਸੀਗੇ ਕਿ ਕਿਹੜੀਆਂ-ਕਿਹੜੀਆਂ ਹੋਰ ਫਿਲਮਾਂ ਆਉਣਗੀਆਂ। ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਹੁਣ ਇੱਕ ਫਿਲਮ ਆ ਰਹੀ ਹੈ ਜਿਸ ਦਾ ਨਾਮ ਹੈ ਬੀਬੀ ਰਜਨੀ। ਤੇ ਬੀਬੀ ਰਜਨੀ ਰਿਲੀਜ਼ ਹੋਣ ਜਾ ਰਹੀ ਹੈ ਜੀ ਤੀਹ ਅਗਸਤ ਨੂੰ। ਬੀਬੀ ਰਜਨੀ ਦੀ ਕਹਾਣੀ ਵੈਸੇ ਆਪਾਂ ਸਾਰਿਆਂ ਨੂੰ ਹੀ ਪਤਾ ਹੈ। ਇਸ ਫਿਲਮ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਨੋਨ ਹਿਸਟਰੀ ਦੇ ਉੱਪਰ ਹੈ, ਯਾਨੀ ਇਹਦੀ ਕਹਾਣੀ ਆਪਾਂ ਨੂੰ ਆਲਰੇਡੀ ਪਹਿਲਾਂ ਤੋਂ ਪਤਾ ਹੈ। ਸਿੱਖ ਇਤਿਹਾਸ ਵਿੱਚ ਅਕਸਰ ਇਹ ਕਹਾਣੀ ਸੁਣਾਈ ਜਾਂਦੀ ਆ, ਪਰ ਅੱਜ ਦੀ ਨੌਜਵਾਨ ਪੀੜ੍ਹੀ ਚੋਂ ਸੱਤਰ ਅੱਸੀ ਪਰਸੈਂਟ ਲੋਕਾਂ ਨੂੰ ਇਸ ਬਾਰੇ ਕੁਝ ਨਹੀਂ ਪਤਾ। ਅਸਲ ਦੇ ਵਿੱਚ ਇਹ ਕਹਾਣੀ ਉਹ ਹੈ ਜਿਸ ਨੇ ਸਿੱਖਾਂ ਨੂੰ ਉਹਨਾਂ ਦਾ ਸਰਵੋੱਚ ਅਸਥਾਨ ਸ੍ਰੀ ਹਰਿਮੰਦਰ ਸਾਹਿਬ ਦਿੱਤਾ। ਜੀ ਹਾਂ, ਇਹ ਸ੍ਰੀ ਹਰਿਮੰਦਰ ਸਾਹਿਬ ਦੇ ਬਣਨ ਦੀ ਕਹਾਣੀ ਹੈ, ਇਹਨਾਂ ਤੋਂ ਪਹਿਲਾਂ ਦੀ ਉਸ ਪਵਿੱਤਰ ਸਰੋਵਰ ਦੀ ਕਹਾਣੀ ਹੈ, ਉਸ ਦੁੱਖ ਭੰਜਣੀ ਬੇਰੀ ਦੀ ਕਹਾਣੀ ਹੈ, ਕਾਗੋਂ ਹੰਸ ਬਣੇ ਦੀ ਕਹਾਣੀ ਹੈ। ਮੋਟਾ-ਮੋਟੀ ਇਤਿਹਾਸ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਿਵੇਂ ਇੱਕ ਰਾਜਕੁਮਾਰੀ ਸੀਗੀ ਰਜਨੀ, ਜਿਹਦੇ ਪਿਤਾ ਨੇ ਉਹਦਾ ਵਿਆਹ ਕਰ ਦਿੱਤਾ ਸੀਗਾ ਇੱਕ ਪਿੰਗਲੇ ਦੇ ਨਾਲ ਜਿਹਨੂੰ ਕੋਹੜ ਲੱਗਿਆ ਹੋਇਆ ਸੀ, ਜਿਹਦਾ ਕੋਈ ਇਲਾਜ ਨਹੀਂ ਸੀਗਾ। ਬੇਸਿਕਲੀ ਉਹਦੇ ਪਿਓ ਨੇ, ਉਹ ਰਾਜੇ ਨੇ ਇੱਕ ਸਜ਼ਾ ਦਿੱਤੀ ਸੀ ਆਪਣੀ ਕੁੜੀ ਨੂੰ, ਕਿਉਂਕਿ ਉਹ ਰੱਬ ਨੂੰ ਮੰਨਦੀ ਸੀ ਤੇ ਰਾਜਾ ਰੱਬ ਨੂੰ ਨਹੀਂ ਸੀ ਮੰਨਦਾ। ਉਹ ਕਹਿੰਦਾ ਸੀਗਾ ਕਿ ਜੇ ਰੱਬ ਹੈਗਾ ਤਾਂ ਫਿਰ ਕਹਿੰਦਾ ਉਹ ਤੇਰੀ ਜ਼ਿੰਦਗੀ ਸੁਧਾਰ ਕੇ ਵਿਖਾਵੇ, ਜੇ ਤੂੰ ਕਹਿੰਦੀ ਆ ਕਿ ਰੱਬ ਹੀ ਸਾਰਾ ਕੁਝ ਕਰਦਾ ਤਾਂ ਕਹਿੰਦਾ ਫਿਰ ਉਹ ਤੇਰੀ ਜ਼ਿੰਦਗੀ ਸੁਧਾਰ ਦੂਗਾ। ਉਹ ਜਾਣ ਕੇ ਉਹਨੂੰ ਇੱਕ ਪਿੰਗਲੇ ਨਾਲ ਵਿਆਹ ਦਿੰਦਾ, ਕਿਉਂਕਿ ਉਹਨੂੰ ਪਤਾ ਹੀ ਇਹ ਕਦੇ ਠੀਕ ਨਹੀਂ ਹੋਣਾ।
ਤਾਂ ਉਹ ਫਿਰ ਉਸ ਪਿੰਗਲੇ ਨੂੰ ਨਾਲ ਲੈ ਕੇ ਦਰ-ਬਦਰ ਭਟਕਦੀ ਰਹਿੰਦੀ ਆ, ਆਸਥਾ ਵਾਲੇ ਸਾਰੇ ਸਥਾਨਾਂ ਤੇ ਜਾਂਦੀ ਆ, ਪਰ ਉਸ ਪਿੰਗਲੇ ਦਾ ਇਲਾਜ ਨਹੀਂ ਹੁੰਦਾ। ਤੇ ਫਿਰ ਆਖਿਰ ਨੂੰ ਉਹ ਪਹੁੰਚਦੀ ਆ ਇਸ ਜਗ੍ਹਾ ਜਿੱਥੇ ਅੱਜ ਸ਼੍ਰੀ ਹਰਿਮੰਦਰ ਸਾਹਿਬ ਨੇ, ਜਿੱਥੇ ਅੱਜ ਪਵਿੱਤਰ ਸਰੋਵਰ ਹੈ। ਉੱਥੇ ਉਹ ਪਿੰਗਲਾ ਕੀ ਦੇਖਦਾ ਕਿ ਕਾਂ ਨੇ ਜਿਹੜੇ ਉਹ ਉਸ ਛੱਪੜੀ ਦੇ ਵਿੱਚ ਡੁਬਕੀ ਲਗਾ ਰਹੇ ਨੇ ਅਤੇ ਚਿੱਟੇ ਉਹ ਬਾਹਰ ਜਾ ਰਹੇ ਨੇ। ਉਸ ਜ਼ਮਾਨੇ ਵਿੱਚ ਉੱਥੇ ਸਿਰਫ ਇੱਕ ਛੱਪੜੀ ਸੀ। ਉਹ ਪਿੰਗਲਾ ਇਹ ਦੇਖ ਕੇ ਬੜਾ ਹੈਰਾਨ ਹੋਇਆ ਕਿ ਇਹ ਕਿਵੇਂ ਹੋ ਰਿਹਾ। ਤਾਂ ਫਿਰ ਉਹ ਕਹਿੰਦੇ ਆ ਕਿ ਉਹ ਪਿੰਗਲਾ ਉੱਥੇ ਡੁਬਕੀ ਲਗਾ ਦਿੰਦਾ ਤੇ ਉਦੋਂ ਬਾਅਦ ਦੇ ਵਿੱਚ ਉਹਦੇ ਸਾਰੇ ਪਾਪ ਧੋਤੇ ਜਾਂਦੇ, ਉਹਦਾ ਸਾਰਾ ਕੋਹੜ ਲਹਿ ਜਾਂਦਾ, ਉਹ ਬਿਲਕੁਲ ਠੀਕ ਹੋ ਜਾਂਦਾ। ਕਿਉਂ? ਕਿਉਂਕਿ ਉਸ ਛੱਪੜੀ ਵਿੱਚ ਇਸ਼ਨਾਨ ਕੀਤਾ ਸੀਗਾ ਗੁਰੂ ਰਾਮਦਾਸ ਜੀ ਨੇ। ਇਸੇ ਲਈ ਕਿਹਾ ਜਾਂਦਾ ਗੁਰੂ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਇਹ ਉਹ ਕਹਾਣੀ ਹੈ। ਉਦੋਂ ਬਾਅਦ ਦੇ ਵਿੱਚ ਉਸ ਛੱਪੜੀ ਨੂੰ ਹੌਲੀ ਹੌਲੀ ਸਰੋਵਰ ਦੇ ਵਿੱਚ ਤਬਦੀਲ ਕੀਤਾ ਗੁਰੂ ਅਰਜਨ ਦੇਵ ਜੀ ਨੇ। ਉੱਥੇ ਫਿਰ ਸ਼੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਕਰਵਾਈ। ਹੁਣ ਇੱਥੇ ਸਵਾਲ ਇਹ ਵੀ ਹੈ ਕਿ ਕੀ ਇਸ ਫਿਲਮ ਦੇ ਵਿੱਚ ਵੀ ਗੁਰੂ ਰਾਮਦਾਸ ਜੀ ਨੂੰ ਜਾਂ ਗੁਰੂ ਅਰਜਨ ਦੇਵ ਜੀ ਨੂੰ ਦਿਖਾਇਆ ਜਾਵੇਗਾ? I don't think so, ਐਦਾਂ ਨਹੀਂ ਕਰ ਸਕਦੇ ਉਹ। ਹਾਂ, ਉਹਨਾਂ ਦੀ ਕਹਾਣੀ ਜ਼ਰੂਰ ਸੁਣਾਈ ਜਾਵੇਗੀ ਕਿ ਇੱਥੋਂ ਦਾ ਇਤਿਹਾਸ ਕੀ ਹੈ, ਇਹ ਜਗ੍ਹਾ ਕਿਹੜੀ ਹੈ, ਇਹ ਦੱਸਿਆ ਜਾਵੇਗਾ। ਇਸ ਤਰੀਕੇ ਦੀ ਇੱਕ ਫਿਲਮ, ਇਸੇ ਕਹਾਣੀ ਦੇ ਉੱਤੇ ਇੱਕ ਫਿਲਮ ਅੱਜ ਤੋਂ ਪੰਜਾਹ ਕੁ ਸਾਲ ਪਹਿਲਾਂ ਵੀ ਬਣ ਚੁੱਕੀ ਆ। ਉਸ ਫਿਲਮ ਦਾ ਨਾਮ ਸੀਗਾ ਦੁੱਖ ਭੰਜਨ ਤੇਰਾ ਨਾਮ। ਸ਼ਾਇਦ ਤੁਸੀਂ ਉਹ ਫਿਲਮ ਦੇਖੀ ਹੋਣੀ ਆ। ਤੇ ਉਹ ਉਸ ਜ਼ਮਾਨੇ ਦੇ ਹਿਸਾਬ ਨਾਲ ਬਣੀ ਸੀ, ਉਹਦੇ ਵਿੱਚ ਵੀ ਇੱਦਾਂ ਬਹੁਤ ਕੁਝ ਦਿਖਾਇਆ ਗਿਆ ਸੀਗਾ। ਤੇ ਇਹ ਜਿਹੜੀ ਫਿਲਮ ਆ ਇਹ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਬਣੀ ਆ। ਬਹੁਤ ਹੀ ਬਿਹਤਰੀਨ ਫਿਲਮ ਬਣਾਈ ਉਹਨਾਂ ਨੇ। ਟ੍ਰੇਲਰਸ ਦੇਖ ਕੇ ਤਾਂ ਇਹੀ ਪਤਾ ਲੱਗਦਾ। ਹੋਰ ਵੀ ਬਹੁਤ ਸਾਰੇ ਸੀਨ ਇਸ ਫਿਲਮ ਦੇ ਆ ਚੁੱਕੇ ਆ। ਬਾਕੀ ਫਿਲਮ ਦੇਖਦੇ ਆ ਕਿਹੋ ਜਿਹੀ ਬਣਦੀ ਆ। ਮੇਰਾ ਬਸ ਇੱਕ ਹੀ ਕੰਸਰਨ ਹੁੰਦਾ ਕਿ ਜੋ ਵੀ ਇਸ ਤਰ੍ਹਾਂ ਦੀ ਫਿਲਮ ਬਣੇ ਨਾ, ਉਹ ਇਤਿਹਾਸ ਨੂੰ ਬਿਲਕੁਲ ਸਹੀ ਦਿਖਾਵੇ, ਜਿਵੇਂ ਲਿਖਿਆ ਹੋਇਆ, ਜਿਵੇਂ ਇਤਿਹਾਸ ਸੀ, ਉਹਦੇ ਵਿੱਚ ਕੁਝ ਹੋਰ ਚੀਜ਼ਾਂ ਐਡ ਕਰਨ ਦੀ ਕੋਸ਼ਿਸ਼ ਨਾ ਕੀ ਕਰੇ, ਜਿਵੇਂ ਕਿ ਕੁਝ ਗਲੈਮਰਾਈਜ਼ ਕਰਨ ਦੀ ਹਨਾ, ਜਾਂ ਰੋਮਾਂਟਿਕ ਕੋਈ Song ਜਾਂ ਸੀਨ, ਇਸ ਤਰੀਕੇ ਇਹਨਾਂ ਚੀਜ਼ਾਂ ਦੀ ਕੋਈ ਜਗ੍ਹਾ ਨਹੀਂ ਹੁੰਦੀ ਉਹ ਜਿਹੀਆਂ ਫਿਲਮਾਂ 'ਚ। ਸੋ ਦੇਖਦੇ ਹਾਂ ਬਾਕੀ ਫਿਲਮ ਕਿਸ ਤਰ੍ਹਾਂ ਦੀ ਬਣੀ ਹੈ। ਫਿਲਮ ਦੀ ਸਟਾਰ ਕਾਸਟ ਹੈ ਰੂਪੀ ਗਿੱਲ ਮੇਨ ਰੋਲ ਦੇ ਵਿੱਚ ਨੇ, ਉਹਨਾਂ ਦੇ ਪਿਤਾ ਦਾ ਰੋਲ ਕਰ ਰਹੇ ਨੇ ਯੋਗਰਾਜ ਸਿੰਘ, ਅਤੇ Jass Bajwa ਵੀ ਨੇ ਫਿਲਮ ਦੇ ਵਿੱਚ। ਅਤੇ ਅੱਜ ਕੱਲ੍ਹ ਪੰਜਾਬ ਦੇ ਉੱਭਰਦੇ ਨੌਜਵਾਨ ਪਿੰਕਾ ਜਰਗ, ਜਿਨ੍ਹਾਂ ਨੂੰ ਪੰਜਾਬ ਦੀ ਉਮੀਦ ਆਖਿਆ ਜਾਂਦਾ, ਉਹ ਵੀ ਇਸ ਫਿਲਮ ਦੇ ਵਿੱਚ ਨੇ। ਬਾਕੀ ਦੇਖਦੇ ਹਾਂ ਫਿਲਮ ਕਿਹੋ ਜਿਹੀ ਬਣਦੀ ਹੈ। ਫਿਲਮ ਆਉਣ ਤੋਂ ਬਾਅਦ ਵੀ ਮੈਂ ਇੱਕ ਵੀਡੀਓ ਲੈ ਕੇ ਆਵਾਂਗਾ, ਫਿਲਮ ਦਾ ਰਿਵਿਊ ਦੇਵਾਂਗਾ। ਤੁਸੀਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਲਾਈਕ ਤੇ ਸ਼ੇਅਰ ਇਸ ਨੂੰ ਜ਼ਰੂਰ ਕਰਿਓ ਜੀ। ਬਾਕੀ ਤੁਸੀਂ ਇਸ ਫਿਲਮ ਨੂੰ ਦੇਖਣ ਜਾਓਗੇ ਕਿ ਨਹੀਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।